ਪਹਿਲਾਂ ਤਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜਿਹੜਾ ਪਿੰਡ ਹੈ maiser khana, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ ਪਿੰਡ maiser khana। ਇਹ ਵੀ ਜੀ ਆਪਣੇ maiser khane Manjinder cloth house ਤੋਂ ਦਾ ਜਿਹੜਾ ਦੁਕਾਨ ਹੈ ਬਾਈ ਜੀ, ਇਹ ਅੱਡੇ ਤੋਂ ਸਿੱਧਾ ਸਿੱਧਾ ਤੁਰਿਆ ਬਾਈ ਜੀ, ਥਾਂ ਥਾਂ ਆਪਣਾ ਲਿਖਿਆ ਹੁੰਦਾ ਹੈ Manjinder cloth house। ਇਹ ਪਿੰਡ ਦੇ ਵਿੱਚ ਹੈ ਜੀ, ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ ਦੇ ਨੇੜੇ ਹੈ ਵੀਰੇ। ਤੇ ਇਹ ਜਿੱਥੇ ਆਪਾਂ ਨੂੰ ਸਾਰਾ ਇੱਕ ਛੱਤ ਥੱਲੇ ਸਾਰੀ ਵੈਰਾਈਟੀ ਮਿਲਦੀ ਹੈ। ਸਰਦੀਆਂ ਦੀ ਰੁੱਤ ਹੈ ਬਾਈ ਜੀ। ਅੱਜ ਆਪਾਂ ਤੁਹਾਨੂੰ ਜਿਹੜਾ ਸਟੱਫ ਦਿਖਾਉਣਾ ਬਾਈ ਜੀ, ਮੋਟਾ ਸਟੱਫ ਦਿਖਾਵਾਂਗੇ, ਜਿਹਦੇ ਵਿੱਚ ਬਾਈ ਜੀ ਚਾਦਰਾਂ, ਗਲਾਫ, ਕੰਬਲ, ਰਜਾਈਆਂ ਦੇ ਗਲਾਫ, ਕੰਬਲਾਂ ਦੇ ਗਲਾਫ, ਬਾਈ ਜੀ ਬਹੁਤ ਵਧੀਆ ਵੈਰਾਈਟੀਆਂ ਦਿਖਾਵਾਂਗੇ ਤੁਹਾਨੂੰ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਦੇਖਣ ਦਾ ਮਕਸਦ ਹੀ ਬਾਈ ਜੀ ਇਹ ਹੁੰਦਾ ਹੈ, ਤੁਹਾਨੂੰ ਬਹੁਤ ਹੀ ਵਧੀਆ ਵੈਰਾਈਟੀਆਂ ਤੇ ਬਹੁਤ ਹੀ ਵਧੀਆ ਵਾਜਬ ਰੇਟ ਤੇ ਤੁਹਾਨੂੰ ਦਿਖਾਵਾਂਗੇ। ਕੁਆਲਿਟੀਆਂ ਚ ਸੈੱਟ ਦੇਖਿਆ ਕਰੋ, ਜਿਹਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਹੁੰਦੇ ਆ। ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਰੋਜ਼ ਦੀ ਰੋਜ਼ ਆਉਂਦਾ ਹੈ। ਰੋਜ਼ ਦੀ ਰੋਜ਼ ਵੀਡੀਓ ਦੇਖਣ ਦਾ ਮਕਸਦ ਇਹ ਹੁੰਦਾ ਵੀ ਡਿਜ਼ਾਈਨ ਬਾਈ ਜੀ ਨਵੇਂ ਤੋਂ ਨਵਾਂ ਆਈ ਜਾਂਦਾ ਆਪਣੇ ਕੋਲੇ। ਬਾਈ ਜੀ 5-7 ਮਿੰਟ ਕੱਢ ਕੇ ਜ਼ਰੂਰ ਸਾਰੀ ਵੀਡੀਓ ਦੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ। ਬੇਨਤੀ ਹੈ ਤੁਹਾਨੂੰ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜ਼ਰੂਰ ਕਰਿਆ ਕਰੋ। ਆਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਪਹਿਲਾਂ ਗਲਾਫ ਆ ਬਾਈ ਜੀ ਆਪਣੇ ਕੋਲੇ ਰਜਾਈਆਂ ਦੇ। ਇਹ ਪਿਛਲੀ ਵਾਰ ਵੀ ਬਾਈ ਬਹੁਤ ਵੇਚਿਆ ਤੇ ਐਤਕੀ ਵੀ ਬਾਈ ਜੀ ਆਪਣੇ ਕੋਲੇ ਫਿਰ ਮਾਲ ਆ ਗਿਆ। ਇਹ ਸੇਲ ਲੱਗੀ ਆ ਬਾਈ ਜੀ ਆਪਣੇ ਕੋਲੇ, ਆਪਣੇ ਕੋਲੇ ਸੇਲ ਲੱਗੀ ਆ ਬਾਈ ਜੀ, ਸੇਲ ਆਪਣੇ ਕੋਲੇ। ਇਹਦਾ ਰੇਟ ਵੀ ਬਾਈ ਕਮਾਲ ਦਾ ਤੇ ਚੀਜ਼ ਵੀ ਕਮਾਲ ਦੀ ਆ ਬਾਈ ਜੀ। ਪਹਿਲੀ ਗੱਲ ਤਾਂ ਫੁੱਲ ਸਾਈਜ਼ ਹੈ ਇਹ, ਦੇਖੋ ਜੀ ਫੁੱਲ ਸਾਈਜ਼ ਹੈ। ਡਿਜ਼ਾਈਨ ਇਹ ਤੇ ਅਲੱਗ-ਅਲੱਗ ਹੈ ਜੀ। ਇਹਦੇ ਜਿੱਪ ਲੱਗੀ ਹੋਈ ਹੈ ਜੀ, ਆ ਚੈੱਕ ਕਰ ਲਓ। ਵਧੀਆ ਇਹਦੇ ਤੇ ਜਿੱਪ ਲੱਗੀ ਹੁੰਦੀ ਹੈ ਜੀ ਉੱਤੇ, ਦੇਖੋ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਦੇਖ ਲਓ, ਗੌਰ ਨਾਲ ਦੇਖੋ ਬਾਈ ਜੀ, ਡਿਜ਼ਾਈਨ ਇਹਦੇ ਵਿੱਚ ਬਹੁਤ ਜ਼ਿਆਦਾ ਆਪਣੇ ਕੋਲੇ। ਨਿੱਘਾ ਬਾਈ ਜੀ ਊਂ ਹੈਗਾ, ਸਿਆਲ ਦੀ ਰੁੱਤ ਵਿੱਚ ਹੈ ਬਾਈ ਜੀ, ਇਹਨੂੰ ਕਵਰ ਨੂੰ ਚੜਾ ਲਓ, ਨਿੱਘਾ ਹੈ ਜਮਾਂ, ਕੋਈ ਠੰਡ ਨਹੀਂ ਲੱਗਦੀ। ਸਿਆਲ ਦੀ ਰੁੱਤ ਆ ਗਈ ਬਾਈ ਜੀ, ਇਹ ਜ਼ਰੂਰ ਬਹੁਤ ਵਧੀਆ ਕੁਆਲਿਟੀ ਹੈ ਬਾਈ ਜੀ। ਇਹਦਾ ਰੇਟ 100 ਰੁਪਿਆ ਰੇਟ ਹੈ, ਸੇਲ ਹੈ 100 ਰੁਪਏ ਦੀ। ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰਿਓ ਇਹਨੂੰ ਤੇ ਸਬਸਕ੍ਰਾਈਬ ਕਰਿਓ। ਇੱਕ 100 ਰੁਪਏ ਦਾ ਗਲਾਫ ਆ ਬਾਈ ਜੀ, ਆਹ ਚੈੱਕ ਕਰ ਲਓ, ਸਮਾਰ ਕੇ ਗੌਰ ਨਾਲ ਦੇਖ ਲਓ। ਇਹ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਐ ਦੇਖੋ, ਛੱਡ ਦੇ, ਇੱਕ ਕਰ ਲਓ। ਇਹ ਕਰੋ ਚੈੱਕ ਵੀਰੇ, ਦੇਖੋ ਡਿਜ਼ਾਈਨ ਦੇਖੋ ਬਾਈ, ਜ਼ੂਮ ਕਰਕੇ ਦਿਖਾ ਦੇ ਮਾੜਾ ਜਿਹਾ। ਭਾਈ ਡਿਜ਼ਾਈਨ ਚੈੱਕ ਕਰੋ, ਕਿੰਨੇ ਵਧੀਆ ਡਿਜ਼ਾਈਨ ਹੈ ਤੇ ਕਿੰਨਾ ਵਧੀਆ ਕੱਪੜਾ ਹੈ। ਜਿੱਪ ਲੱਗੀ ਹੈ, ਰਜਾਈਆਂ ਦੇ ਗਲਾਫ ਆ ਬਾਈ ਜੀ। ਕੁੱਲ 100 ਰੁਪਏ ਦਾ ਰੇਟ ਹੈ, 100 ਰੁਪਏ ਦਾ ਰੇਟ ਹੈ ਕੁੱਲ। ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਬਹੁਤ ਨੇ।
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਬਾਈ ਜੀ, ਡਿਜ਼ਾਈਨ ਉਨੇ ਹੀ ਤੁਹਾਨੂੰ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ। ਆਹ ਦੇਖੋ, ਇਹ ਚੈੱਕ ਕਰੋ, ਦੇਖੋ ਬਾਈ ਜੀ ਕਿੰਨੇ ਡਿਜ਼ਾਈਨ ਆ, ਰੰਗ ਡਿਜ਼ਾਈਨ ਅਲੱਗ-ਅਲੱਗ ਮਿਲਣਗੇ ਬਾਈ ਜੀ। ਇਹ ਰਜਾਈਆਂ ਦੇ ਗਲਾਫ ਹੈ, ਇੱਕ ਨੰਬਰ ਕੁਆਲਿਟੀ ਦੇ ਗਲਾਫ ਹੈ। ਰੇਟ ਕੁੱਲ 100 ਰੁਪਿਆ। ਜ਼ੂਮ ਕਰਕੇ ਦਿਖਾ ਦੇ ਬਾਈ ਜੀ, ਜਿਵੇਂ ਸਿਮਰ ਦੇ ਕਿਤਨਾ ਬਹੁਤ ਹੀ ਵਧੀਆ ਕੁਆਲਿਟੀ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਫੁੱਲ ਜ਼ਿੰਮੇਵਾਰੀ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਤੇ ਬਾਈ ਜੀ ਜਿੱਪ ਲੱਗੀ ਹੈ, ਕੋਈ ਇਹ ਤੇ ਤੋਪਾ ਲਾਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ ਬਾਈ ਜੀ। ਰੇਟ ਇਹਦਾ ਕੁੱਲ 100 ਰੁਪਿਆ ਰੇਟ ਹੈ ਇੱਕ ਗਲਾਫ ਦਾ ਬਾਈ ਜੀ। ਰੁਮਾਲ ਨਹੀਂ ਕੋਈ ਦਿੰਦਾ 100 ਰੁਪਏ ਦੀ, ਆਪਾਂ ਗਲਾਫ ਦੇਵਾਂਗੇ। ਨਿੱਘਾ ਗਲਾਫ ਹੈ, ਇੱਕ ਨੰਬਰ ਕੁਆਲਿਟੀ ਦਾ ਗਲਾਫ ਹੈ। ਆਇਓ ਬਾਈ ਜੀ, ਦੂਜਾ ਨੰਬਰ ਬਾਈ ਜੀ ਤੁਹਾਨੂੰ ਆਹ ਦਿਖਾਉਂਦੇ ਆ। ਆਹ ਵੀ ਬਾਈ ਗਲਾਫ ਹੈ, ਇੱਕ ਨੰਬਰ ਗਲਾਫ ਹੈ। ਇਹ ਵੀ ਬਾਈ ਜੀ ਤੁਹਾਨੂੰ ਹੁਣ ਕੁਆਲਿਟੀਆਂ ਦਿਖਾਵਾਂਗੇ, ਅਲੱਗ-ਅਲੱਗ ਕੁਆਲਿਟੀਆਂ। ਇਹ ਵੀ ਬਾਈ ਜੀ ਗਲਾਫ ਹੈ, ਆਹ ਦੇਖੋ, ਇੱਕ ਨੰਬਰ ਕੁਆਲਿਟੀ ਦਾ ਗਲਾਫ ਹੈ, ਜਿੱਪ ਇਹਦੇ ਵੀ ਲੱਗੀ ਆ। ਇਹ ਬਾਈ ਇਹਦਾ ਰੇਟ 200 ਰੁਪਿਆ ਰੇਟ ਹੈ ਬਾਈ ਜੀ ਇਹਦਾ ਕੁੱਲ। ਹਾਂਜੀ, ਇਹਦਾ ਰੇਟ 200 ਰੁਪਿਆ ਰੇਟ ਹੈ ਬਾਈ ਜੀ ਗਲਾਫ ਦਾ। ਇਹ ਚੈੱਕ ਕਰੋ ਬਾਈ ਜੀ, ਸਾਈਜ਼ ਦੇਖੋ ਬਾਈ ਜੀ, ਫੁੱਲ ਐਂ ਜਿਵੇਂ ਸਾਈਜ਼ ਹੈ, ਇੱਕ ਨੰਬਰ ਕੁਆਲਿਟੀ ਦੇ ਤੇ ਫੁੱਲ ਸਾਈਜ਼ ਹੈ। ਕੋਈ ਐ ਨਹੀਂ ਇਕੱਠੀ ਨਹੀਂ ਰਜਾਈ ਹੁੰਦੀ ਵਿੱਚੋਂ, ਕੋਈ ਛੋਟਾ ਸਾਈਜ਼ ਨਹੀਂ ਬਣਾਇਆ ਆਪਾਂ, ਇੱਕ ਨੰਬਰ ਸਾਈਜ਼ ਬਣਾਇਆ। ਇਹਦਾ ਰੇਟ ਬਾਈ ਜੀ 200 ਰੁਪਿਆ ਰੇਟ ਹੈ ਇੱਕ ਪੀਸ ਦਾ। ਬਹੁਤ ਹੀ ਵਧੀਆ ਕੁਆਲਿਟੀ, ਇੱਕ ਨੰਬਰ। ਆਇਓ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਆਹ ਹੋਰ ਗਲਾਫ ਆ ਗਿਆ ਇੱਕ। ਦੇਖੋ ਬਾਈ ਜੀ, ਬਾਈ ਜੀ ਬੁਰ ਦੀ ਫੁੱਲ ਜ਼ਿੰਮੇਵਾਰੀ ਹੈ ਇਹਦੀ, ਇੱਕ ਨੰਬਰ ਕੁਆਲਿਟੀ ਹੈ। ਇਹ ਸਲੀਨ ਦਾ ਕੱਪੜਾ ਵੱਜਦਾ ਬਾਈ ਜੀ, ਜਿਵੇਂ ਮਰਜ਼ੀ ਇਹਨੂੰ ਵਰਤੋ ਬਾਈ ਜੀ, ਜਿਵੇਂ ਮਰਜ਼ੀ ਧੋ, ਠੰਡੇ ਪਾਣੀ ਨਾਲ, ਗਰਮ ਪਾਣੀ ਨਾਲ, ਜਿਵੇਂ ਮਰਜ਼ੀ ਧੋ, ਸਾਡੀ ਫੁੱਲ ਜ਼ਿੰਮੇਵਾਰੀ ਹੈ ਇਹਦੀ ਕੁਆਲਿਟੀ ਦੀ, ਵੀ ਜੇ ਇਹ ਕੁਆਲਿਟੀ ਨੂੰ ਕੋਈ ਬੁਰ ਆ ਜੇ, ਇਸ ਗੱਲ ਤੇ ਆਪਾਂ ਬੈਠੇ ਆ ਬਾਈ ਜੀ। ਸਲੀਨ ਦਾ ਕਵਰ ਹੈ, ਇੱਕ ਨੰਬਰ ਕੁਆਲਿਟੀ ਦਾ ਕਵਰ ਹੈ ਇਹ। ਆਹ ਦੇਖੋ, ਆਹ ਲੈ, ਆਹ ਦੇਖੋ ਭਲਾ। ਇਹ ਆਹ ਦੇਖੋ ਬਾਈ ਜੀ, ਇਹਦੇ ਵਿੱਚ ਬਾਈ ਜੀ ਇੰਨੇ ਕੁ ਡਿਜ਼ਾਈਨ ਆ ਆਪਣੇ ਕੋਲ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਆਪਣੇ ਕੋਲ ਡਿਜ਼ਾਈਨ ਫੁੱਲ ਹੈ ਇਹਦੇ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ। ਆਹ ਦੇਖੋ, ਆਹ ਡਿਜ਼ਾਈਨ ਬਾਈ ਜੀ, ਰੰਗ ਤੇ ਡਿਜ਼ਾਈਨ ਬਾਈ ਜੀ ਸੁਣ ਕੇ ਕਮਾਲ ਦੇ ਡਿਜ਼ਾਈਨ ਹੈ। ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਕਿੰਨੀ ਵਧੀਆ ਕੁਆਲਿਟੀ ਹੈ। ਜੇ ਬਾਈ ਜੀ ਬੁਰ ਆ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੈ ਇਹਦੀ। ਸਲੀਨ ਦਾ ਗਲਾਫ ਹੈ ਬਾਈ ਜੀ, ਜਿੱਪ ਲੱਗੀ ਹੈ ਦੋਨੇ ਪਾਸੇ, ਜਿਵੇਂ ਮਰਜ਼ੀ ਇਹਨੂੰ ਵਰਤੋ ਬਾਈ ਜੀ, ਇਹ ਖਰਾਬ ਨਹੀਂ ਹੋਣ ਵਾਲਾ ਕੰਮ ਹੈਗਾ। ਆਹ ਦੇਖੋ, ਆਪਾਂ ਸਮਾਨ ਬਾਈ ਜੀ ਤੇ ਨਾ ਬੈੱਡ ਤੇ ਸਮਾਨ ਟਿਕਦਾ ਘੱਟ, ਆਪਣਾ ਕੋਲੇ ਹੋਲਸੇਲ ਦਾ ਕੰਮ ਹੈ ਜੀ, ਜਿੰਨਾ ਮਰਜ਼ੀ ਲੈ ਜਾਓ, ਦੁਕਾਨਦਾਰੀ ਵਾਸਤੇ ਵੀ ਆਪਣੇ ਕੋਲ ਫੁੱਲ ਸੇਲ ਹੈ। ਜਿਹੜਾ ਬਾਈ ਜੀ ਆਹ ਕੁਆਲਿਟੀ ਆ, ਸਲੀਨ ਦਾ ਗਲਾਫ ਹੈ ਇਹ, ਇਹਦਾ ਰੇਟ 300 ਰੁਪਿਆ ਰੇਟ ਆ ਬਾਈ ਜੀ ਦਾ। ਕੁਆਲਿਟੀ ਚੈੱਕ ਕਰੋ ਬਾਈ ਜੀ। ਸ਼ੁਰੂ ਹੁੰਦਾ ਆਪਣੇ ਕੋਲ 100 ਰੁਪਏ ਤੋਂ, 100 ਰੁਪਏ, 200 ਰੁਪਏ, 300 ਰੁਪਏ। ਬਾਈ ਜੀ ਕੁਆਲਿਟੀ ਹੈ ਜਿਹੋ ਜਿਹੀ ਮਰਜ਼ੀ ਲੈ ਲਓ। ਜਿਹੜਾ 100 ਰੁਪਏ ਦਾ ਗਲਾਫ ਤੁਹਾਨੂੰ ਦਿੰਨੇ ਆ ਬਾਈ ਜੀ, ਕੁਆਲਿਟੀ ਉਹਦੀ ਬਹੁਤ ਅੱਛੀ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ। ਆਹ ਆ ਗਿਆ ਬਾਈ ਜੀ ਡਬਲ ਬੈੱਡ ਦਾ।
ਡਬਲ ਬੈੱਡ ਤੇ ਜਿਹੜਾ ਕੰਬਲ ਲੱਗਿਆ ਹੁੰਦਾ ਬਾਈ ਜੀ, ਉਹਦਾ ਗਲਾਫ ਹੈ ਇਹ। ਦੇਖੋ, ਚੈੱਕ ਕਰ ਲਓ, ਇਹ ਚੈੱਕ ਕਰੋ। ਦੇਖੋ ਬਾਈ ਜੀ, ਗੌਰ ਨਾਲ ਦਿਖਾ ਦੇ ਬਾਈ ਜੀ, ਫੁੱਲ ਸਾਈਜ਼ ਹੈ, ਕਿੱਡਾ ਵੱਡਾ ਮੋਟਾ ਕੰਬਲ ਹੈ, ਚਾਹੇ ਕਿਵੇਂ ਵੀ ਹੈ, ਚਾਹੇ ਰਜਾਈ ਹੈ ਬਾਈ ਜੀ ਡਬਲ ਬੈੱਡ ਦੀ, ਚਾਹੇ ਕੰਬਲ ਹੈ, ਉਹਦੇ ਵਾਸਤੇ ਹੈ ਬਾਈ ਜੀ। ਫੁੱਲ ਸਾਈਜ਼ ਹੈ, ਫੁੱਲ ਸਾਈਜ਼ ਹੈ, ਇੱਕ ਨੰਬਰ ਕੁਆਲਿਟੀ ਹੈ। ਦੇਖੋ, ਚੈੱਕ ਕਰੋ ਬਾਈ ਜੀ, ਸਲੀਨ ਦਾ ਕਵਰ ਹੈ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ ਵੀਡੀਓ ਦੇ ਵਿੱਚ, ਜਿਹੜਾ ਆਪਾਂ ਇਹ ਚੀਜ਼ ਹੈ ਆਪਣੀ, ਇਹਦੇ ਵਿੱਚ ਬਾਈ ਜੀ ਦੇਖੋ, ਫੁੱਲ ਡਬਲ ਬੈੱਡ ਦਾ ਤੇ ਬਾਈ ਜੀ ਆਹ ਸਿੰਗਲ ਬੈੱਡ ਦਾ। ਆਹ ਦੇਖੋ, ਸੁਣੋ ਬਾਈ ਜੀ ਗੌਰ ਨਾਲ, ਆਹ ਡਬਲ ਬੈੱਡ ਦਾ ਬਾਈ ਜੀ, ਆਹ ਸਿੰਗਲ ਬੈੱਡ ਦਾ। ਇਹਦੇ ਨਾਲ ਬਾਈ ਜੀ ਚਾਦਰ। ਜੇ ਬਾਈ ਜੀ ਜੇ ਕਿਸੇ ਸੈੱਟ ਬਣਵਾਉਣਾ ਹੋਵੇ, ਆਪਾਂ ਸੈੱਟ ਵੀ ਬਣਾ ਕੇ ਦਿੰਦੇ ਆ। ਇਹਦੇ ਵਿੱਚ ਜਿੰਨੇ ਰੰਗ ਹੈਗੇ ਆਪਣੇ ਕੋਲ, ਸਾਰੇ ਐ ਸੈੱਟ ਬਣ ਜਾਣਗੇ, ਭਾਵੇਂ ਸਿੰਗਲ ਵਾਲਾ ਲੈ ਲਓ, ਭਾਵੇਂ ਡਬਲ ਵਾਲਾ ਲੈ ਲਓ, ਭਾਵੇਂ ਚਾਦਰ ਲੈ ਲਓ ਬਾਈ ਜੀ। ਇਹ ਦੇਖੋ ਕੁਆਲਿਟੀ, ਇਹ ਆਹ ਦੇਖੋ, ਤਿੰਨੇ ਕੁਆਲਿਟੀਆਂ ਇੱਕੋ ਜਿਹੀਆਂ ਹੁੰਦੀਆਂ ਜੀ ਬਾਈ। ਜੇ ਕਿਸੇ ਨੇ ਬਾਈ ਕੋਈ ਸੈੱਟ ਬਣਾਉਣਾ ਚਾਹੁੰਦਾ ਹੈ ਤਾਂ ਆਪਾਂ ਸੈੱਟ ਵੀ ਬਣਾ ਕੇ ਦੇਵਾਂਗੇ, ਇਹ ਗੌਰ ਰੱਖਿਓ ਬਾਈ ਜੀ। ਆ ਜਾਓ ਬਾਈ ਜੀ, ਗਾਹਾਂ ਚੱਲਦੇ ਹਾਂ। ਇਹਦਾ ਜਿਹੜਾ ਆਹ ਹੈ ਬਾਈ ਜੀ, ਆਹ ਫੜੋ ਬਾਈ। ਜਿਹੜਾ ਡਬਲ ਬੈੱਡ ਦੀ ਦੱਸਿਆ ਬਾਈ, ਡਬਲ ਬੈੱਡ ਦਾ ਰੇਟ ਬਾਈ ਜੀ 570 ਰੁਪਏ ਰੇਟ ਆ ਬਾਈ ਜੀ। ਦੇਖੋ, ਜਿਹੜਾ ਆਹ ਰੇਟ ਦੱਸਿਆ, ਇਹਦਾ ਰੇਟ ਦੱਸਣੋਂ ਭੁੱਲ ਗਿਆ ਸੀ, ਸੌਰੀ। ਇਹਦਾ ਰੇਟ 570 ਰੁਪਏ ਰੇਟ ਹੈ ਸਿੰਗਲ ਸਿੰਗਲ ਦਾ। ਜੇ ਕੋਈ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਰੀਸੇਲਰ ਹੈ, ਉਹ ਬਾਈ ਜੀ ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ ਹੈ, ਜਦੋਂ ਮਰਜ਼ੀ ਸਾਨੂੰ ਕਾਲ ਕਰਿਓ, ਉਹਦੇ ਵਾਸਤੇ ਬਾਈ ਜੀ ਲੈਸ ਲੱਗੂਗਾ। ਇਹ ਜਿਹੜਾ ਰੇਟ ਦੱਸਦੇ ਆ ਬਾਈ ਜੀ, ਕੱਲੇ ਕੱਲੇ ਪੀਸ ਦਾ ਰੇਟ ਹੈ। ਜਿਹੜਾ ਕੋਈ ਹੋਲਸੇਲ ਦਾ ਕੋਈ ਜਾਂ ਵੱਧ ਸਮਾਨ ਚੱਕੂਗਾ ਬਾਈ ਜੀ, ਉਹਨੂੰ ਲੈਸ ਲੱਗੂਗਾ। ਬਾਈ ਜੀ, ਜਿਹੜਾ ਆਹ ਕੱਪੜਾ ਆਪਣੇ ਕੋਲੇ ਇਹ ਲੈ ਕੇ ਆਏ ਆ ਬਾਈ ਜੀ, ਗਰਮ ਕੱਪੜਾ ਅੰਡਰ ਸ਼ਰਟਾਂ ਵਾਸਤੇ। ਰੰਗ ਦੋ ਆ ਬਾਈ ਜੀ ਇਹਦੇ ਵਿੱਚ, ਦੇਖੋ, ਕਾਲਾ ਵੀ ਹੈ ਤੇ ਚਿੱਟਾ ਵੀ ਹੈ ਬਾਈ ਜੀ। ਇਹ ਬਾਈ ਜੀ ਅੰਡਰ ਸ਼ਰਟਾਂ ਵਾਸਤੇ ਆ, ਲੇਡੀਜ਼ ਜਿਹੜੀਆਂ ਅੰਡਰ ਸ਼ਰਟਾਂ ਨਹੀਂ ਬਣਾਉਂਦੀਆਂ, ਆਪਾਂ ਉਹਦੇ ਵਾਸਤੇ ਲੈ ਕੇ ਆਏ ਬਾਈ ਜੀ। ਬੰਦੇ ਵੀ ਬਣਾ ਸਕਦੇ ਬਲਾਈਨਾਂ ਦੇ ਨਿੱਘੇ ਥੱਲੇ ਦੀ ਲਾਉਣ ਵਾਸਤੇ ਬਾਈ ਜੀ। ਜਿਹੜੀਆਂ ਆਪਾਂ ਥੱਲੇ ਪਜਾਮੀਆਂ ਬਣਾਉਣੇ ਆ, ਥੱਲੇ ਪਾਉਣ ਵਾਸਤੇ, ਪੈਂਟ ਦੇ ਥੱਲੇ ਦੀ ਬਣਾਉਣੇ ਆ, ਪਜਾਮੀਆਂ ਨਹੀਂ ਬਣਾਉਂਦੇ ਬਾਈ ਜੀ ਪਜਾਮੀਆਂ, ਉਹਦੇ ਵਾਸਤੇ ਬਾਈ ਜੀ ਕੱਪੜਾ ਲੈ ਕੇ ਆਏ ਆ ਆਪਾਂ। ਵੱਡੀ ਹੋਲਸੇਲ ਦਾ ਕੰਮ ਆ ਬਾਈ ਜੀ। ਦੇਖੋ, ਜਿੰਨਾ ਮਰਜ਼ੀ 2 ਕਿਲੋ, 4 ਕਿਲੋ, 10 ਕਿਲੋ, 20 ਕਿਲੋ, ਜਿੰਨਾ ਮਰਜ਼ੀ ਲਿਜਾ ਸਕਦੇ ਹੋ ਬਾਈ ਜੀ। ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਚਿੱਟਾ ਰੰਗ ਵੀ ਹੈ ਬਾਈ ਜੀ ਤੇ ਕਾਲਾ ਰੰਗ ਵੀ ਹੈ ਬਾਈ ਜੀ। ਇਹਦੇ ਵਿੱਚ ਬਾਈ ਜੀ ਜਿਹੜੀਆਂ ਲੇਡੀਜ਼ ਆਉਂਦੀਆਂ ਆਪਣੇ ਕੋਲੇ ਅੰਡਰ ਸ਼ਰਟਾਂ ਬਣਾਉਣ ਵਾਸਤੇ, ਬੱਚਿਆਂ ਦੇ ਬਾਈ ਜੀ ਥੱਲੇ ਪਜਾਮੀਆਂ ਬਣਾਉਣ ਵਾਸਤੇ ਜਾਂ ਕਿਸੇ ਕਿਸੇ ਕੰਮ ਦਾ, ਇਹ ਗਰਮ ਕੱਪੜਾ ਬਾਈ ਜੀ, ਪੂਰਾ ਵਧੀਆ ਗਰਮ ਕੱਪੜਾ। ਇਹ ਆਪਣੇ ਕੋਲੇ ਹੈਗਾ ਬਾਈ ਜੀ 350 ਰੁਪਏ ਕਿਲੋ ਹੈ, ਜਿੰਨਾ ਕੋਈ ਮਰਜ਼ੀ ਲਿਜਾ ਸਕਦਾ ਹੈ। ਜਿਹੜਾ ਕੋਈ ਦੁਕਾਨਦਾਰ ਹੋਇਆ, ਉਹਨੂੰ ਬਾਈ ਜੀ ਲਾਵਾਂਗੇ ਲੈਸ ਆਪਾਂ। ਇਹਦੇ ਵਿੱਚ ਆਪਣੇ ਕੋਲੇ ਜਿਹੜੀ ਅੰਡਰ ਸ਼ਰਟਾਂ ਹੁੰਦੀਆਂ, ਬਣੀਆਂ ਬਣਾਈਆਂ ਵੀ ਹੁੰਦੀਆਂ। ਆਹ ਦੇਖੋ ਬਾਈ ਜੀ, ਆਹ ਚੀਜ਼ ਵੀ ਹੁੰਦੀ ਹੈ ਆਪਣੇ ਕੋਲੇ, ਅੰਡਰ ਸ਼ਰਟਾਂ ਬਣੀਆਂ ਬਣਾਈਆਂ ਵੀ ਹੈਗੀਆਂ। ਤੇ ਪਰ ਜੇ ਕਿਸੇ ਨੇ ਬਾਈ ਜੀ ਆਪਦੇ ਨਾਪ ਤੌਰ ਤੇ ਬਣਾਉਣੀ ਹੈ, ਖੁੱਲੀ ਭੀੜੀ, ਉੱਚੀ ਨੀਵੀਂ, ਤਾਂ ਬਾਈ ਜੀ ਆਪਣੇ ਕੋਲੋਂ ਲੂਜ਼ ਕੱਪੜਾ ਵੀ ਲਿਜਾ ਸਕਦਾ ਹੈ। 350 ਰੁਪਏ ਕਿਲੋ ਬਾਈ ਜੀ, ਜਿੰਨਾ ਮਰਜ਼ੀ ਲੈ ਜਾਓ। ਆਜੋ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬੱਚਿਆਂ ਦਾ ਕੱਪੜਾ ਬਾਈ ਜੀ। ਆਹ ਖੁੱਲਾ ਕੱਪੜਾ ਆਇਆ ਬਾਈ ਜੀ, ਤੁਲਮਾ ਕੱਪੜਾ ਲੂਜ਼।
ਜਿਹੜਾ ਆਪਾਂ ਬੀਬੀਆਂ ਭੈਣਾਂ ਮੇਰੀਆਂ ਕਹਿੰਦੀਆਂ ਸੀ ਵੀ ਸਾਨੂੰ ਤੁਲਮਾ ਕੱਪੜਾ ਚਾਹੀਦਾ, ਉਹ ਕੱਪੜਾ ਆ ਗਿਆ ਬਾਈ ਜੀ ਹੁਣ ਆਪਣੇ ਕੋਲੇ। ਚੈੱਕ ਕਰੋ, ਇਹ ਆਹ ਕੱਪੜਾ ਬਾਈ ਜੀ, ਇਹ ਤੁਲਮਾ ਕੱਪੜਾ ਵੱਜਦਾ ਬਾਈ ਜੀ, ਨਿੱਘਾ ਜਮਾਂ, ਪੂਰਾ ਵਧੀਆ ਕੁਆਲਿਟੀ ਦਾ, ਸਲੀਨ ਵੱਜਦਾ ਜਿਵੇਂ ਉਹ ਚੀਜ਼ ਹੈ ਬਾਈ ਜੀ। ਇਹ ਤੁਲਮਾ ਕੱਪੜਾ, ਇਹ ਕੁਆਲਿਟੀ ਇਹਦੀ ਇੱਕ ਨੰਬਰ ਦੀ ਕੁਆਲਿਟੀ ਹੈ। ਐਡਾ ਸੋਹਣਾ ਕੱਪੜਾ ਬਾਈ ਜੀ, ਕੋਈ ਬੁਰ ਨਹੀਂ ਆਉਂਦਾ, ਨਿੱਘਾ ਜਮਾਂ। ਇਹ ਬੱਚਿਆਂ ਦੇ ਕੱਪੜੇ ਬਣਾਉਣ ਵਾਸਤੇ ਜਾਂ ਕਿਸੇ ਨੇ ਬਾਈ ਜੀ ਲੇਡੀਜ਼ ਨੇ ਆਪਦਾ ਘਰੇ ਬਣਾਉਣਾ ਹੋਵੇ ਆਪ ਸੂਟ, ਤੇ ਉਹਦੇ ਵਾਸਤੇ ਬਾਈ ਜੀ ਆਪਣੇ ਕੋਲ ਰੰਗ ਬਹੁਤ ਆ। ਆਹ ਕਰੋ ਚੈੱਕ ਬਾਈ ਜੀ, ਆਹ ਬੱਚਿਆਂ ਵਾਸਤੇ ਆ, ਦੇਖੋ ਬਾਈ ਜੀ, ਉੱਤੇ ਕਾਰਟੂਨ ਬਣਾਏ ਹੋਏ ਆ, ਦੇਖੋ ਚੈੱਕ ਕਰੋ। ਆਹ ਕਾਰਟੂਨ ਵਾਲਾ ਬੱਚਿਆਂ ਵਾਸਤੇ ਬਾਈ ਜੀ, ਸਪੈਸ਼ਲ ਬੱਚਿਆਂ ਵਾਸਤੇ ਆਇਆ। ਇਹ ਬੀਬੀਆਂ ਦੀ ਮੰਗ ਸੀ ਬਾਈ ਜੀ ਬਹੁਤ ਚਿਰ ਤੋਂ ਵੀ ਖੁੱਲ੍ਹਾ ਕੱਪੜਾ, ਲੂਜ਼ ਕੱਪੜਾ ਕਦੋਂ ਲੈ ਕੇ ਆਉਂਗੇ ਬਾਈ ਜੀ। ਗਾਹਾਂ ਦੀ ਗਾਹਾਂ ਇਹਨੂੰ ਸ਼ੇਅਰ ਇੰਨੀ ਕਰੋ ਬਾਈ ਜੀ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਦੇਖੋ ਬਾਈ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਕਿੰਨੀ ਸੋਹਣੀ ਕੁਆਲਿਟੀ ਹੈ ਇਹ ਬਾਈ ਜੀ। ਸਾਰੇ ਰੰਗ ਆਪਣੇ ਕੋਲੇ ਆ ਗਏ ਬਾਈ ਜੀ, ਦੇਖੋ ਆਹ ਰੰਗ ਵੀ ਆ ਗਏ ਬਾਈ ਜੀ, ਦੇਖੋ ਚੈੱਕ ਕਰੋ, ਬਹੁਤ ਹੀ ਸੋਹਣੇ ਤੇ ਬਹੁਤ ਵਧੀਆ ਕੁਆਲਿਟੀ ਆਈ ਹੈ ਬਾਈ ਜੀ। ਇਹ ਆਪਣੇ ਕੋਲੇ ਮੋਟਾ ਕੱਪੜਾ ਬਾਈ ਜੀ, ਦੇਖੋ ਤੇ ਆਹ ਰੰਗ ਦੇਖੋ। ਇਹ ਬਾਈ ਜੀ ਲੂਜ਼ ਕੱਪੜਾ ਹੈ, ਤੁਲਮਾ ਕੱਪੜਾ ਬਾਈ ਜੀ, ਤੋਲ ਕੇ ਆਉਂਦਾ ਇਹ। ਇਹਦਾ ਰੇਟ ਬਾਈ ਜੀ ਆਪਣੇ ਕੋਲੇ 600 ਰੁਪਿਆ ਰੇਟ ਹੈ। ਤੇ ਗਾਹਾਂ ਬਾਕੀ ਜੇ ਕਿਸੇ ਨੇ ਬਾਈ ਕੁਆਂਟੀਟੀ ਦੇ ਹਿਸਾਬ ਤੇ ਜੇ ਕਿਸੇ ਨੇ ਵੱਧ ਲੈਣਾ ਤਾਂ ਉਹਨੂੰ ਲੈਸ ਲੱਗ ਜੂ ਬਾਈ ਜੀ, ਕੋਈ ਗੱਲ ਨਹੀਂ। ਤੇ ਕੱਪੜੇ ਦੀ ਕੁਆਲਿਟੀ ਬਾਈ ਜੀ ਬਹੁਤ ਚੰਗੀ ਕੁਆਲਿਟੀ ਹੈ ਇਹ। ਆਪਣੇ ਕੋਲੇ ਤੁਲਮਾ ਕੱਪੜਾ ਇਹ ਬੱਚਿਆਂ ਵਾਸਤੇ ਸਪੈਸ਼ਲ। ਆਓ ਬਾਈ ਜੀ, ਗਾਹਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਚਾਦਰ। ਸਲੀਨ ਦੀ ਚਾਦਰ ਆ ਬਾਈ ਜੀ, ਗਰਮ ਪੂਰੀ ਵਧੀਆ। ਨਵਾਂ ਮਾਲ ਆਇਆ ਬਾਈ ਜੀ, ਬਹੁਤ ਹੀ ਵਧੀਆ ਡਿਜ਼ਾਈਨ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਇਹ ਬਿਨਾਂ ਇਲਾਸਟਿਕ ਤੋਂ ਹੈ। ਚੈੱਕ ਕਰੋ ਬਾਈ ਜੀ, ਦੇਖੋ ਦੋ ਸਰਾਣੇ ਆ ਬਾਈ ਜੀ, ਨਾਲ ਜਿੱਪਾਂ। ਚੈੱਕ ਕਰੋ ਚਾਦਰ ਕਾਹਦੀ ਬਾਈ, ਕਮਾਲ ਦੀ ਚਾਦਰ ਆ ਬਾਈ ਜੀ, ਬਹੁਤ ਸੋਹਣੀ ਤੇ ਨਿੱਘੀ ਚਾਦਰ ਆ ਬਾਈ ਜੀ। ਇਹ ਸਲੀਨ ਦੀ ਚਾਦਰ ਆ ਬਾਈ ਜੀ, ਇਹ ਸਲੀਨ ਦੀ ਬਹੁਤ ਵਧੀਆ ਕੁਆਲਿਟੀ ਹੈ। ਇਹਦੇ ਬਾਈ ਜੀ ਕੱਲੀ ਜਿੱਪ ਨਹੀਂ ਲੱਗੀ ਹੈ, ਉਹ ਨਹੀਂ ਲੱਗੀ, ਲਾਸਟਿਕ ਨਹੀਂ ਲੱਗੀ ਇਹਦੇ ਵਿੱਚ, ਬਿਨਾਂ ਲਾਸਟਿਕ ਤੋਂ ਆ ਬਾਈ ਜੀ। ਆਹ ਦੋ ਪਿੱਲੋ ਦਿੱਤੇ ਆ ਨਾਲ, ਦੇਖ ਲਓ ਬਾਈ, ਚੈੱਕ ਕਰ ਲਓ। ਆਹ ਨਾਲ ਜਿੱਪਾਂ ਲੱਗੀਆਂ ਹੋਈਆਂ ਬਾਈ ਜੀ, ਚੈੱਕ ਕਰ ਲਓ। ਆਹ ਦੇਖੋ, ਇਹਦਾ ਰੇਟ ਕੁੱਲ ਬਾਈ 250 ਰੁਪਿਆ ਰੇਟ ਹੈ ਬਾਈ ਜੀ ਇਹਦਾ, 250 ਰੁਪਿਆ। ਤੇ ਡਿਜ਼ਾਈਨ ਬਾਈ ਜੀ ਚੈੱਕ ਕਰੋ, ਕਮਾਲ ਦੀ ਚਾਦਰ ਆ ਬਾਈ ਜੀ, ਬਹੁਤ ਹੀ ਸੋਹਣੀ ਚਾਦਰ ਹੈ। ਆਹ ਦਿਖਾਉਣੇ ਆ ਤੁਹਾਨੂੰ ਖੋਲ੍ਹ ਕੇ, ਇੱਕ ਚਾਦਰ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ ਖੋਲ੍ਹ ਕੇ, ਚੈੱਕ ਕਰ ਲਓ। ਬਿਨਾਂ ਲਾਸਟਿਕ ਤੋਂ ਆ ਬਾਈ ਜੀ ਇਹ। ਇਹਦਾ ਰੇਟ ਕੁੱਲ 250 ਰੁਪਿਆ ਰੇਟ ਹੈ। ਤੇ ਚਾਦਰ ਬਾਈ ਜਿਹੜਾ ਕੇਰਾਂ ਲੈ ਗਿਆ ਬਾਈ, ਚਾਦਰ ਛੱਡਣ ਵਾਲੀ ਚਾਦਰ ਹੈ ਨਹੀਂ ਇਹ। ਆਹ ਦੇਖੋ, ਇਹ ਦੇਖੋ ਬਾਈ ਜੀ, ਚਾਦਰ ਦੇਖੋ ਬਾਈ ਜੀ, ਸਿਆਲਾਂ ਵਾਸਤੇ ਨਿੱਘੀ ਆ ਚਾਦਰ ਇਹ। ਜਦੋਂ ਵਿਸਾ ਲਈ ਕਰਾਂ ਪਾਲਾ ਨਹੀਂ ਤੁਹਾਡੇ ਨੇੜੇ ਆਉਂਦਾ ਬਾਈ ਜੀ, ਲਿਖ ਕੇ ਲੈ ਲਓ ਭਾਵੇਂ, ਗਾਰੰਟੀ ਹੈ ਇਸ ਗੱਲ ਦੀ। ਪੂਰਾ ਵਧੀਆ ਕੁਆਲਿਟੀ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਕੁਝ ਨਹੀਂ ਆਉਂਦਾ। ਤੇ ਕੁੱਲ ਬਾਈ ਰੇਟ ਵੀ ਇਹਦਾ 250 ਰੁਪਿਆ ਰੇਟ ਹੈ, ਜਿੰਨੀਆਂ ਮਰਜ਼ੀ ਲੈ ਜਾਓ ਬਾਈ ਜੀ, ਖੁੱਲ੍ਹਾ ਮਾਲ ਆਪਣੇ ਕੋਲ, ਖੁੱਲ੍ਹਾ ਚੈਲੰਜ ਹੈ ਇਸ ਗੱਲ ਤੋਂ। ਤੇ ਆਹ ਚਾਦਰਾਂ ਬਾਈ ਜੀ ਆਪਣੇ ਕੋਲ ਲਾਸਟਿਕ ਵਾਲੀਆਂ, ਬਹੁਤ ਚਿਰ ਤੋਂ ਵੇਚਦੇ ਆ ਰਹੇ ਆ ਬਾਈ ਜੀ ਆਪਾਂ, ਬਹੁਤ ਚਾਦਰ ਵੇਚੀ ਹੈ ਇਹ, ਇੱਕ ਨੰਬਰ ਕੁਆਲਿਟੀ ਦੀ ਚਾਦਰ ਹੈ।
ਪਹਿਲਾਂ ਵੀ ਆਪਾਂ ਦੱਸ ਕੇ ਹਟੇ ਆ ਬਾਈ ਜੀ, ਜੇ ਕਿਸੇ ਨੇ ਸੈੱਟ ਬਣਵਾਉਣਾ, ਸੈੱਟ ਵੀ ਬਣ ਜੂਗਾ। ਤੇ ਪਰ ਬਾਈ ਜੀ, ਤੁਸੀਂ ਰੰਗ ਤੇ ਕੁਆਲਿਟੀ ਦੇਖ ਕੇ ਬਾਈ ਜੀ, ਬਾ ਕਮਾਲ ਚੀਜ਼ ਹੈ। ਦੇਖੋ, ਦੇਖੋ, ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਰੰਗ ਆ ਬਾਈ ਜੀ, ਕਿੰਨੀ ਸੋਹਣੀ ਚਾਦਰ ਹੈ। ਇਹ ਲਾਸਟਿਕ ਵਾਲੀ ਚਾਦਰ ਆ ਬਾਈ ਜੀ, ਜਦੋਂ ਤੁਸੀਂ ਚੜ੍ਹਾਤੀ ਕਰਾਂ ਗੱਦੇ ਤੇ ਬਾਈ ਜੀ, ਇਕੱਠੀ ਨਹੀਂ ਹੁੰਦੀ ਬਸ ਇਹ। ਆਹ ਦੇਖੋ, ਪੂਰੇ ਭਾਵੇਂ 8 ਇੰਚੀ ਗੱਦਾ, 9 ਇੰਚੀ ਗੱਦਾ, 6 ਇੰਚੀ ਗੱਦਾ, ਜਿੰਨਾ ਮਰਜ਼ੀ ਗੱਦਾ ਹੋਵੇ ਬਾਈ ਜੀ, ਲਾਸਟਿਕ ਲੱਗੀ ਹੋਈ ਹੈ ਬਾਈ ਜੀ। ਬਾਈ ਜੀ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੋ ਬਾਈ ਜੀ, ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਸ਼ੇਅਰ ਜ਼ਰੂਰ ਕਰੋ ਬਾਈ ਬਣ ਕੇ। ਸਤਿ ਸ਼੍ਰੀ ਅਕਾਲ। ਇਹ ਆਹ ਦੇਖੋ ਬਾਈ ਜੀ, ਚਾਦਰ ਬਾਈ ਜੀ, ਕਾਹਦੀ ਨਾ ਇਹਦੇ ਤੇ ਕੋਈ ਬੁਰ ਨਹੀਂ ਆਉਂਦਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦੀ ਚਾਦਰ ਆ। ਲੈ ਚੈੱਕ ਕਰੋ ਬਾਈ ਜੀ, ਇਹ ਲਾਸਟਿਕ ਵਾਲੀ ਚਾਦਰ ਆ ਬਾਈ ਜੀ। ਰੇਟ ਇਹਦਾ 400 ਰੁਪਿਆ ਰੇਟ ਹੈ ਕੱਲੀ ਕੱਲੀ ਚਾਦਰ ਦਾ। ਜਿਹੜਾ ਮੇਰਾ ਵੀਰ ਭਰਾ ਕੋਈ ਰੀਸੇਲਰ ਹੈ, ਕੋਈ ਗਾਹਾਂ ਜਿਹਨੇ ਵੇਚਣੀ ਹੈ ਬਾਈ ਜੀ, ਉਹਦੇ ਵਾਸਤੇ ਲੱਗੂਗਾ ਲੈਸ ਇਹ। ਆਹ ਦੇਖੋ ਬਾਈ ਜੀ। ਤੇ ਬੇਨਤੀ ਬਾਈ ਜੀ ਇਹੀ ਹੈ ਵੀ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਤੁਹਾਡੇ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਕੇ ਵਧੀਆ ਕੁਆਲਿਟੀ ਦਾ ਕੱਪੜਾ ਚੁਣ ਕੇ ਲੈ ਕੇ ਆਉਣਾ, ਚੁੱਕ ਕੇ ਲੈ ਕੇ ਆਉਣਾ, ਸੋਹਣਾ ਵਧੀਆ, ਜਿਹਦੇ ਵਿੱਚ ਡਿਜ਼ਾਈਨ ਚੰਗੇ ਹੋਣ, ਅਗਲੇ ਦੇ ਜਾ ਕੇ ਹੰਢੇ ਬਾਈ ਜੀ। ਤੇ ਬੇਨਤੀ ਤੁਹਾਨੂੰ ਇਹ ਵੀ ਕਰਦੇ ਸਾਰਿਆਂ ਨੂੰ ਬਾਈ, ਜਿਹੜੀ ਚੀਜ਼ ਲੈਂਦੇ ਹੋ ਚੰਗੀ ਲਿਆ ਕਰੋ ਬਾਈ ਜੀ। ਜਿਹੜੀ ਚੀਜ਼ ਹੰਢੇ, ਸਸਤੀ ਕੇਰਾਂ ਆਪਾਂ ਲੈ ਲੈਂਦੇ ਆ, ਉਹ ਫਿਰ ਬਾਈ ਜੀ ਖਰਾਬ ਹੋ ਜਾਂਦੇ, ਜਿੰਨੇ ਕੁ ਲੱਗੇ ਆ ਉਹ ਵੀ ਆਪਣੇ ਐਵੇਂ ਖਰਾਬ ਹੁੰਦੇ ਆ। ਬੇਨਤੀ ਇਹੀ ਹੈ, ਵਧੀਆ ਕੁਆਲਿਟੀ ਦਾ ਕੱਪੜਾ ਲਿਆ ਕਰੋ। ਕੁਆਲਿਟੀ ਦਾ ਕੱਪੜੇ ਦਾ ਕਾਰਨ ਕੀ ਚੰਗੀ ਤੁਹਾਨੂੰ ਤੁਹਾਡੀ ਚੀਜ਼ ਹੰਢ ਜੇ ਜੀ ਬਾਈ। ਬਾਈ ਜੀ, ਸਟਾਲ ਸੌਲ ਆਪਣੇ ਕੋਲੇ ਬਾਈ ਜੀ, ਤੇ ਮੋਟਾ ਕੱਪੜਾ ਬਾਈ ਜੀ, ਕੱਲ੍ਹ ਨੂੰ ਵੀ ਵੀਡੀਓ ਪਾਵਾਂਗੇ, ਉਹ ਤਾਂ ਆਪਣੇ ਹੈਗੀ ਹੈਗਾ। ਅੱਜ ਆਪਾਂ ਸਪੈਸ਼ਲ ਇਹ ਸਟੱਫ ਬਾਈ ਮੋਟੇ ਦਾ ਪਾਇਆ ਸੀ, ਚਾਦਰਾਂ, ਕੰਬਲ ਤੇ ਸਾੜ ਕੰਬਲਾਂ ਦੇ, ਰਜਾਈਆਂ ਦੇ, ਗਦੈਲਿਆਂ ਦੇ ਬਾਈ ਜੀ, ਇਹ ਸਾਰਾ ਸਮਾਨ ਆਪਾਂ ਤੁਹਾਡੀ ਅੱਜ ਨਿਗਰਾਨੀ ਕੀਤੀ ਹੈ ਬਾਈ ਜੀ। ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਗਲਤੀ ਫਲਤੀ ਕਰਿਓ ਮਾਫ ਬਾਈ ਜੀ। ਤੇ ਇੱਕ ਕਮੈਂਟਾਂ ਰਾਹੀਂ ਦੱਸਿਆ ਕਰੋ ਬਾਈ ਜੀ, ਅਸੀਂ ਤੁਹਾਨੂੰ ਕਿਵੇਂ ਦੇ ਮਤਲਬ ਵੈਰਾਈਟੀ ਲੈ ਕੇ ਆਈਏ, ਤੇ ਕੋਈ ਗਲਤੀ ਫਲਤੀ ਹੁੰਦੀ ਹੈ ਬਾਈ ਜੀ, ਉਹ ਵੀ ਦੱਸਿਆ ਕਰੋ, ਕਿਉਂਕਿ ਭੁੱਲ ਹੋ ਜਾਂਦੀ ਹੈ ਬਾਈ ਜੀ, ਬੋਲਦਿਆਂ ਤੋਂ ਗਲਤ ਫਲਤ ਵੀ ਬੋਲਿਆ ਜਾਂਦਾ ਹੈ, ਤੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।